ਅਤ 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 ਪਠਾਨਕੋਟ ਚ ਚੱਕੀ ਸੀ ਆਂਟੀ ਨੇ ਅਤ ਬਸ ਫੇਰ ਕੀ ਸੀ ਪੁਲਿਸ ਨੂੰ ਮਿਲ ਗਈ ਖਬਰ ਪੁਲਿਸ ਨੇ ਮਾਰੀ ਰੇਡ ਤੇ ਆ ਕੀ ਅੰਦਰੋਂ ਆਂਟੀ ਸਮੇਤ ਮਿਲੇ 15 ਬੰਦੇ ਇੱਕ ਕੁੜੀ ਵੀ ਅੰਦਰੋਂ ਮਿਲੀ ਹੈ ਤੇ ਪੁਲਿਸ ਨੇ ਇਸ ਤੋਂ ਬਾਅਦ ਆਂਟੀ ਦੇਤੀ ਅੰਦਰ ਤੇ ਨਾਲ ਹੀ ਬੰਦੇ ਵੀ ਆਉ ਤੁਹਾਨੂੰ ਦਿਖਾਨੇ ਆ ਕਿਵੇਂ ਪਠਾਨਕੋਟ ਇਸ ਆਂਟੀ ਨੇ ਚੱਕੀ ਸੀ ਹੱਥ ਤੇ ਪੁਲਿਸ ਨੇ ਕਿਵੇਂ ਨਕਲੋ ਪੈਸੇ ਵੀ ਬਰਾਮਦ ਕੀਤੇ ਬੰਦੇ ਵੀ ਤੇ ਕੁੜੀਆਂ ਵੀ ਧਾਨਿਕ ਮੈਲ ਪੰਜਾਬੀ ਟੀਵੀ ਦੇ ਲਈ ਟਿਟੈਂਟਰ ਪਾਲ ਕਲਰ ਦੀ ਬਾ we <laughs> ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਸ਼ਾਰਦਾ ਨਾਂ ਦੀ ਲੇਡੀ ਹੈ ਠਾਕੀ ਚੌਂਕ ਪਠਾਨਪੁਰ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮਂਗਾ ਕੇ ਇੱਕ ਸੈਕ ਸੈਕ ਚਲਾਰੀ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਸਚੂ ਸਾਥ ਕਾਫੀ ਦੇਰ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਥੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉੱਥੇ ਮਿਲੇ ਸੀ ਇਤਰਾਜੋਗ ਹਾਲਤ ਸੋ ਆਪਾਂ ਉਸ ਲੇਡੀ ਸ਼ਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸੈਕਸ ਰੈਕਡ ਦੇ ਵਿੱਚ ਇਨਵੋਲਡ ਸਾਰੇ ਅਰੈਸਟ ਕਰ ਲਿਆ। ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨਾਲ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਾ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ ਆਪਾਂ ਅੱਜ ਕੋਰਟ ਪੇਸ਼ ਕਰਦੇ ਇਸ ਤੋਂ ਪਹਿਲੇ ਵੀ ਕੋਈ ਮਾਮਲਾ ਰਿਹਾ ਇਸ ਜਿਹੜਾ ਇਸ ਲੇਡੀ ਜਿਹੜੀ ਸ਼ਰਦਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆ ਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜੇ ਇਸ ਧੰਦੇ ਤੋਂ ਬਣਾਈ ਆ ਆਪਾਂ ਉਸ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਸ ਚੀਜ਼ਾਂ ਦੇ ਠੱਲ ਪਾਈ ਜਾ ਸਕੇ ਸਰ ਕੋਈ ਨੈਟਵਰਕ ਹੈ ਨਾ ਜਿਸ ਸੇ ਸਟੇਟ ਦੇ ਨਾਲ ਜਮੂਨ ਦੇ ਵਿੱਚ ਪਾਸ ਹੋ ਰਿਹਾ ਹੈ ਉਹ ਆਪਾਂ ਉਸ ਨੈਟਵਰਕ ਨੂੰ ਵੀ ਕੰਗਾਲਾਂ ਦੀ ਕੋਸ਼ਿਸ਼ ਕਰ ਰਹੇ ਆ ਜਿਹੜਾ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂਗੇ ਸਰ ਜੀ ਤੁਹਾਨੂੰ ਆਇਆ ਕਿ ਇਹਨਾਂ ਦਾ ਕੇਸ ਹੁੰਦਾ ਹੈ ਫਿਰ ਇਹਦਾ ਕੋਈ ਨਾਮ ਆ ਬਾਹਰ ਆ ਜੀ ਦੇਖੋ ਉਹ ਤੇ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਪਾਰਟ ਆਫ ਪਾਰਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਉਹ ਜਿਹੜਾ ਸੁਲੋਕ ਨੇ ਫਿਰ ਕਰਦਾ ਹੈ ਸ਼ਹਿਰ ਦੇ ਵਿੱਚ ਤੇ ਉਹ ਕੁਝ ਚਤਾਵਨੀ ਕਿਦਾਂ देखो जो गलत काम है उसको बर्दाश्त नहीं किया जाएगा और खास करके वो काम जेड़ा ਸਾਡੀ ਸੋਸਾਇਟੀ ਨੂੰ ਹੈਂਪਰ ਕਰਦਾ ਜਾਂ ਸਾਡੇ ਜਿਹੜੇ ਸੋਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਆਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ और ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ ਠੀਕ